ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਕਮਜ਼ੋਰ ਬੰਦ ਹੈ ਜੋ ਉਸ ਦਾ ਇੱਕ ਹਿੱਸਾ ਟੁੱਟ ਗਿਆ। ਸਤਲੁਜ ਦਾ ਪਾਣੀ ਨਾਲ ਲੱਗਦੇ ਖੇਤ 'ਚ ਜਾ ਵੜਿਆ। ਆਰਜ਼ੀ ਬੰਨ ਦੀ ਮਦਦ ਨਾਲ ਪਾਣੀ ਨੂੰ ਰੋਕਿਆ ਗਿਆ ਸੀ। ਡੇਰਾ ਸੱਚਾ ਸੌਦਾ ਦੇ ਵਲੰਟੀਅਰ ਅਤੇ ਪਿੰਡ ਵਾਸੀਆਂ ਦੀ ਮਦਦ ਨਾਲ ਦੇਰ ਰਾਤ ਤੱਕ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਚੱਲਿਆ ਸੀ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਵਿਗੜ ਰਹੇ ਹਾਲਾਤਾਂ ਲੈ ਕੇ ਸਸਰਾਲੀ ਪਿੰਡ ਦੇ ਲੋਕਾਂ ਨੇ ਸਤਲੁਜ ਦੇ ਕੰਢੇ ਅਖੰਡ ਪਾਠ ਸ਼ੁਰੂ ਕਰ ਦਿੱਤਾ ਹੈ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਵਿਗੜਦੇ ਹਾਲਾਤਾਂ ਨੂੰ ਕਾਬੂ ਕੀਤਾ ਜਾਏ।
ਭਾਈ ਜੀ, ਕੀ ਨਾਮ ਹੈ ਤੁਹਾਡਾ?
ਅਮਨ ਸਿੰਘ ਜੀ।
ਪਿੰਡ?
ਪਿੰਡ ਸਸਰਾਲੀ ਕਲੋਨੀ ਹੈ ਵੀਰੇ।
ਅੱਛਾ, ਇੱਥੇ ਗੁਰੂ ਸਾਹਿਬ ਦਾ ਅਖੰਡ ਪਾਠ ਚੱਲ ਰਿਹਾ ਵਾ?
ਹਾਂਜੀ, ਅਖੰਡ ਪਾਠ ਚੱਲ ਰਿਹਾ ਜੀ ਬਸ ਹਜ਼ੂਰੀ ਲਈ। ਇਹ ਸੰਤ ਸਤਨਾਮ ਸਿੰਘ ਜੀ ਅਖੰਡ ਪਾਠ ਹੈ ਜੀ, ਪ੍ਰਸ਼ਾਦਾ ਚੱਲ ਰਿਹਾ ਛੇ ਦਿਨਾਂ ਤੋਂ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਹਰਦੀਪ ਸਿੰਘ ਹੈ ਜੀ।
ਠੀਕ ਹੈ, ਕਿਹੜਾ ਪਿੰਡ?
ਮੇਰਾ ਪਿੰਡ ਮੰਗਲੀ ਖਾਸ ਹੈ ਜੀ, ਰਾਹੋਂ ਰੋਡ ਮੰਗਲੀ ਖਾਸ।
ਹੁਣ ਕਿੱਥੇ ਹੈਗੇ ਆ?
ਅਸੀਂ ਇਸ ਟਾਈਮ ਸਸਰਾਲੀ ਦੇ ਬੰਨ ਤੇ ਖੜੇ ਆ ਜੀ।
ਅੱਛਾ ਅੱਛਾ ਇੱਥੇ ਅਖੰਡ ਸਾਹਿਬ ਰੱਖੇ ਹੋਏ ਨੇ ਗੁਰੂ ਸਾਹਿਬ ਦੇ, ਇਹ ਕੱਲ੍ਹ ਹੀ ਰੱਖੇ ਗਏ ਨੇ ਕੀ ਕਿਸ ਕਰਕੇ?
ਤੇ ਜਿਹੜੇ ਸਾਡੇ ਅਖੰਡ ਪਾਠ ਸਾਹਿਬ ਮਹਾਰਾਜ ਦੇ ਰੱਖੇ ਗਏ ਆ ਜੀ, ਪਹਿਲਾਂ ਇੱਕ ਅਖੰਡ ਪਾਠ ਸਾਹਿਬ ਰੱਖੇ ਗਏ ਸੀਗੇ, ਉਹਨਾਂ ਦੇ ਭੋਗ ਪੈ ਗਏ ਜੀ, ਤੇ ਇੱਕ ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪੈਣੇ ਆ ਜੀ। ਇਹ ਅਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਮਹਾਰਾਜ ਅੱਗੇ ਕਰਦੇ ਆ। ਨਿਰੰਤਰ ਜਿਹੜੇ ਸਾਹਿਬ ਪਾ ਅਖੰਡ ਪਾਠ ਸਾਹਿਬ ਚੱਲ ਰਹੇ ਆ, ਹੋ ਸਕਦਾ ਕੱਲ੍ਹ ਫੇਰ ਵੀ ਆਰੰਭ ਕਰਾਉਣ। ਇਹ ਜਿਹੜੇ ਇੱਥੇ ਸੰਤ ਸਤਨਾਮ ਸਿੰਘ ਸਸਰਾਲੀ ਕਲੋਨੀ ਤੋਂ ਆ, ਇਹ ਅਖੰਡ ਪਾਠ ਸਾਹਿਬ ਉਹਨਾਂ ਵੱਲੋਂ ਰਖਾਏ ਗਏ ਆ।
ਕਾਹਦੇ ਲਈ ਰਖਾਏ ਗਏ ਸਰ?
ਇਹ ਬਸ ਚਲੋ ਮਹਾਰਾਜ ਕ- ਖਵਾਜਾ ਬਲੀ ਦੇ ਅੱਗੇ ਅਰਦਾਸ ਬੇਨਤੀ ਕਰਨ ਵਾਸਤੇ ਜਿਹੜਾ ਕਰ ਰਹੇ ਆ। ਸਾਰੇ ਨਗਰ ਜਿੰਨਾ ਵੀ ਏਰੀਆ ਸਾਡਾ, ਜਿਹਨੂੰ ਢਾਹ ਲੱਗਣ ਕਰਕੇ ਸਾਰਾ ਜਿਹੜੇ ਏਰੀਆ ਵਾ ਸਾਡਾ, ਐਸ ਐਸੀ ਅਰਦਾਸ ਬੇਨਤੀ ਮਹਾਰਾਜ ਨੂੰ ਕਰ ਰਹੇ ਆ ਵੀ ਸਾਨੂੰ ਜਿੰਨੀ ਵੀ ਸ਼ਾਂਤੀ ਹੋ ਸਕੇ, ਪਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ। ਇਹ ਸਾਡਾ ਏਰੀਆ ਬਹੁਤ ਪਹਿਲਾਂ ਹੀ ਗਰੀਬ ਦਬਕੇ ਵਾਲਾ ਏਰੀਆ ਵਾ ਤੇ ਇਹਦਾ ਬਚਾਅ ਹੋ ਸਕੇ, ਇਸ ਕਰਕੇ ਸਾਰਾ ਅਸੀਂ ਮਤਲਬ ਇਹ ਅਖੰਡ ਪਾਠ ਸਾਹਿਬ ਰਖਾਏ ਆ।
Sir, your good name sir?
ਮੈਂ ਪ੍ਰਦੀਪ ਸਿੰਘ ਬੈਂਸ ਹਾਂ ਜੀ, ਐਸਡੀਐਮ ਪਾਇਲ, ਮੈਂ ਡਿਊਟੀ ਤੇ ਇੱਥੇ। ਓਕੇ।
ਅੱਛਾ ਸਰ, ਸਸਰਾਲੀ ਦੇ ਮੌਕੇ ਦੇ ਉੱਤੇ ਤੁਸੀਂ ਖੜੇ ਹੋ।
ਹਾਂਜੀ।
ਇਹ ਕੀ ਹਾਲਾਤ ਨੇ ਇਸ ਵੇਲੇ ਮੌਜੂਦਾ?
ਹਾਲਾਤ ਤਾਂ ਹੁਣ ਮਤਲਬ ਫਲੱਡ ਲਾਈਕ ਸਿਚੁਏਸ਼ਨ ਤਾਂ ਵਿਦਨ ਰਿਵਰ ਤਾਂ ਹੈਗੀ ਹੋਈ ਆ, ਪਾਣੀ ਜ਼ਿਆਦਾ ਆ, ਪਰ ਅਦਰਵਾਈਜ਼ ਅੰਡਰ ਕੰਟਰੋਲ ਹੀ ਆ। ਹੁਣ ਜਿਹੜਾ ਲੈਵਲ ਚੱਲ ਰਿਹਾ ਉਹ ਲੈਵਲ ਠੀਕ ਹੈ। ਇਹਦੇ ਤੇ ਆ ਥੋੜ੍ਹਾ ਜਿਹਾ ਡਾਊਨ ਸੀਗਾ, ਜਿਹੜਾ ਇੱਕ ਖੇਤ ਇੱਧਰ ਡਾਊਨ ਸੀਗਾ, ਉਹਦੇ 'ਚ ਬਾਹਰ ਬੰਨ ਬਣਾ ਕੇ ਦੇਣੇ, ਮਤਲਬ ਹੁਣ ਉਹ ਬੰਨ ਤੇ ਠੀਕ ਹੈ। ਮਤਲਬ ਪਾਣੀ ਜਿਹੜਾ ਲੈਵਲ ਚੱਲ ਰਿਹਾ ਦਰਿਆ ਦਾ, ਉਹ ਜਿਹੜਾ ਉੱਥੇ ਹੀ ਕਟਿੰਗ ਦਰਿਆ ਕਰ ਰਿਹਾ ਸੀਗਾ ਜਾਂ ਕਰ ਰਿਹਾ, ਉਹ ਤਾਂ ਥੋੜ੍ਹਾ ਹੈਗਾ ਹੀ ਆ, ਤੇ ਮਤਲਬ ਅਦਰਵਾਈਜ਼ ਅੰਡਰ ਕੰਟਰੋਲ ਆ। ਕੋਈ ਇਹੋ ਜਿਹੀ ਕੋਈ ਫਲੱਡ ਲਾਈਕ ਬਾਹਰ ਸਿਚੁਏਸ਼ਨ ਕੋਈ ਨਹੀਂ ਹੈਗੀ ਦਰਿਆ।
ਸਰ, ਬੰਨ ਟੁੱਟਣ ਦੀ ਜਿਹੜੀ ਹੈ ਗੱਲ ਕਹੀ ਜਾ ਰਹੀ ਹੈ, ਬੰਨ ਟੁੱਟਿਆ ਵਾ ਜਾਂ ਨਹੀਂ?
ਬੰਨ ਖੋਰਾ ਲੱਗਿਆ, ਬੰਨ ਨੂੰ ਪਾਣੀ ਜਦੋਂ ਚੱਲਦਾ ਨਾ ਜੀ, ਇੱਥੇ ਇੱਧਰਲੇ ਪਾਸੇ ਕਟਿੰਗ ਕਰ ਰਿਹਾ ਪਾਣੀ, ਬੰਨ ਬੰਨ ਬੰਨ੍ਹ ਦੇ ਨਾਲ ਪਾਣੀ ਆਇਆ ਹੋਇਆ, ਉਹਦੇ ਕਰਕੇ ਉਹ ਕਟਿੰਗ ਹੋ ਰਹੀ ਆ। ਪਰ ਜਿਹੜੇ ਬਾਹਰ ਆ, ਪਾਣੀ ਨਾਲੋਂ ਜਿਹੜੀ ਬਾਹਰ ਜ਼ਮੀਨ ਆ ਉਹ ਬੰਨ੍ਹ ਨਾਲ ਉੱਚੀ ਆ, ਜਿਹੜੀ ਨੀਵੀਂ ਸੀ ਇਹਦੇ ਆਸੇ-ਪਾਸੇ ਆ ਬੰਨ੍ਹ ਬਣਾ ਕੇ ਇਹਨੂੰ ਮਤਲਬ ਜਿਹੜਾ ਅੰਦਰ ਵੀ ਪਾਣੀ ਬਾਹਰ ਆ ਰਿਹਾ ਉਹ ਅੰਡਰ ਕੰਟਰੋਲ ਕੀਤਾ ਹੋਇਆ। ਕੋਈ
ਸਰ, ਕਹਿ ਸਕਦੇ ਕਿ ਮਤਲਬ ਥੋੜਾ ਜਿਹਾ ਬੰਨ ਟੁੱਟਿਆ ਔਰ ਉਸ ਨੂੰ ਆਰਜੀ ਬੰਨ ਦੇ ਨਾਲ ਹੁਣ ਰੋਕਿਆ ਜਾ ਰਿਹਾ?
ਨਹੀਂ ਟੁੱਟ ਨਹੀਂ ਨਹੀਂ ਬਾਹਰਲੇ ਪਾਸੇ ਬੰਨ੍ਹ ਤੋਂ ਬਾਹਰ ਵੀ ਜਿਹੜਾ ਕੋਈ ਪਾਣੀ ਮਤਲਬ ਆਇਆ ਪਾਣੀ ਤਾਂ ਉਹ ਅੰਡਰ ਕੰਟਰੋਲ ਹੀ ਹੈ, ਕੁਛ ਨਹੀਂ ਹੈਗਾ। ਥੋੜ੍ਹਾ ਜਿਹਾ ਬਾਹਰ ਖੇਤ ਨੀਵੇਂ ਸੀਗੇ, ਉਹਨੂੰ ਬੰਨ੍ਹ ਬਣਾ ਕੇ ਉਹਨੂੰ ਮਤਲਬ ਸੈੱਟ ਕੀਤਾ ਹੋਇਆ, ਕੋਈ ਮਤਲਬ ਇਹੀ ਜਿਹੀ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ, ਸਾਫ਼ ਲਫ਼ਜ਼ਾਂ 'ਚ ਅਸੀਂ ਇੱਕ ਚੀਜ਼ ਸਮਝਣਾ ਚਾਹੁੰਦੇ ਹਾਂ ਕਿ ਬੰਨ ਟੁੱਟਿਆ ਵਾ ਜਾਂ ਨਹੀਂ ਟੁੱਟਿਆ, ਕਿਉਂਕਿ ਐਕਚੁਅਲੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਬੰਨ ਟੁੱਟਿਆ ਜ਼ਰੂਰ ਹੈ ਪਰ ਉਸ ਨੂੰ ਕੰਟਰੋਲ ਨਾਲ ਦਿੱਤਾ ਗਿਆ।
ਹਾਂ ਹਾਂ, ਕੰਟਰੋਲ 'ਚ ਆ ਬੰਨ੍ਹ। ਬੰਨ੍ਹ ਜਿਹੜਾ ਜਿੱਥੇ ਟੁੱਟੇ ਤਾਂ ਹੀ ਪਾਣੀ ਬਾਹਰ ਆਇਆ ਨਾ, ਜੇ ਕੋਈ ਬੰਨ੍ਹ ਤੋਂ ਬਾਹਰ ਪਾਣੀ ਆਇਆ, ਉਹ ਸੀਪੇਜ ਕਰਕੇ ਆ ਗਿਆ ਜਾਂ ਕਿਵੇਂ ਆ ਗਿਆ, ਤਾਂ ਉਹਦੇ ਲਈ ਬਾਹਰ ਜਿਹੜਾ ਜਿੱਥੇ ਜਿਹੜੀ ਜ਼ਮੀਨ ਨੀਵੀਂ ਸੀਗੀ ਉਹਦੇ ਤੇ ਬੰਨ੍ਹ ਲਾ ਕੇ ਉਹਨੂੰ ਕੰਟਰੋਲ। ਹੁਣ ਜਿਹੜਾ ਦਰਿਆ 'ਚ ਪਾਣੀ ਚੱਲ ਰਿਹਾ ਉਹ ਲੈਵਲ 'ਤੇ ਆਪਾਂ ਇੱਧਰ ਵੱਡਾ ਬੰਨ੍ਹ ਲਾ ਕੇ ਜਿਹੜੇ ਨੀਵੇਂ ਖੇਤ ਸੀ, ਬਾਕੀ ਤਾਂ ਉੱਚੇ ਖੇਤ ਨੇ, ਮਤਲਬ ਜਿਹੜਾ ਬਾਕੀ ਬੰਨ੍ਹ ਦੇ ਨਾਲ ਚੱਲ ਰਿਹਾ ਪਾਣੀ ਉਹ ਬਾਹਰ ਖੇਤ ਉੱਚੇ ਨੇ, ਉਹ ਅੰਡਰ ਕੰਟਰੋਲ ਹੀ ਆ, ਵਾਹਿਗੁਰੂ ਦੀ ਮਿਹਰ ਆ ਹਜੇ ਤੱਕ, ਮਤਲਬ ਠੀਕ ਹੈ। ਮਤਲਬ ਨਹੀਂ ਹਜੇ ਕੋਈ ਹਜੇ ਇਹੀ ਜਿਹੀ ਕੋਈ ਕੰਡੀਸ਼ਨ ਹਜੇ ਨਹੀਂ, ਖੇਤਾਂ ਤੱਕ ਵੀ ਹੈ ਨਹੀਂ, ਆਹੀ ਖੇਤ ਤੱਕ ਜਿਹੜੇ ਆਹ ਖੇਤ ਇੱਕ ਨੀਵਾਂ ਖੇਤ ਸੀ, ਇਹਨੂੰ ਅਸੀਂ ਮਤਲਬ ਬਾਹਰ ਇਹਦੇ ਆਸੇ-ਪਾਸੇ ਬੰਨ੍ਹ ਲਾ ਕੇ ਇਹਨੂੰ ਕੰਟਰੋਲ ਕੀਤਾ ਹੋਇਆ, ਇਹ ਇਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਕਹਿ ਸਕਦੇ ਕਿ ਪਿੰਡਾਂ ਤੱਕ ਪਾਣੀ ਨਹੀਂ ਪਹੁੰਚ, ਸਿਰਫ ਖੇਤਾਂ ਤੱਕ ਹੀ ਰਹਿ ਗਿਆ। ਤੇ ਆਹ ਜਿਹੜੇ ਵਲੰਟੀਅਰ ਲੱਗੇ ਹੋਏ ਨੇ ਕੌਣ ਕੌਣ?
ਹਾਂ, ਸਾਰੇ ਬਹੁਤ ਕੰਮ ਕਰ ਰਹੇ ਨੇ, ਸਾਰੇ ਪਿੰਡਾਂ ਵਾਲੇ, ਸਾਰੇ ਬਾਬਾ ਜੀ ਹੋਣੀ, ਸਾਰੇ ਸੰਸਥਾ ਵਾਲੇ, ਸਾਰੇ ਬਹੁਤ ਬੜੀ ਸ਼ਿੱਦਤ ਨਾਲ ਸਾਰੇ ਲੱਗੇ ਹੋਏ ਨੇ, ਸਾਰੀ ਪੂਰੀ ਹੈਲਪ ਕਰਾ ਰਹੇ ਨੇ। ਸਾਰੇ ਮਹਿਕਮੇ ਇੱਥੇ ਨੇ, ਡਰੇਨੇਜ ਵਾਲੇ ਇੱਥੇ ਨੇ, ਬੀ ਡੀ ਓ ਸਾਹਿਬ, ਤਹਿਸੀਲਦਾਰ ਸਾਹਿਬਾਨ, ਈਓ ਸਾਹਿਬ ਗਲਾਡਾ ਤੋਂ ਆਏ ਹੋਏ ਨੇ, ਤੇ ਅਸੀਂ ਸਾਰੇ ਜਾਣੇ ਮਤਲਬ ਲੱਗੇ ਹੋਏ ਆ, ਸਾਰੇ ਸਾਰੇ ਲੱਗੇ ਹੋਏ ਨੇ ਪਿੰਡਾਂ ਵਾਲੇ ਆ ਕੇ, ਸਾਰਿਆਂ ਦੀ ਹੈਲਪ ਜਿਹੜਾ ਜੋ ਕਰ ਸਕਦਾ ਲੱਗੇ ਹੋਏ।
ਸਵੇਰ ਤੱਕ ਸਥਿਤੀ ਬਦਲ ਸਕਦੀ ਹੈ ਕੰਟਰੋਲ?
ਅਬ ਸ਼ਾਇਦ ਰਾਤ ਨੂੰ ਪਤਾ ਲੱਗਿਆ ਸੀ ਵੀ ਸ਼ਾਇਦ ਡਾਊਨ ਹੋਵੇ, ਡੇਢ ਦੋ ਵਜੇ ਪਾਣੀ ਡਾਊਨ ਹੋ ਗਿਆ, ਤਾਂ ਇਹ ਵੀ ਜਿਹੜਾ ਬਾਹਰ ਵੀ ਆਪਾਂ ਨੂੰ ਦਿਖ ਰਿਹਾ ਪਾਣੀ, ਇਹ ਵੀ ਵਾਪਸ ਅੰਦਰ ਚਲਾ ਜਾਊਗਾ, ਕੋਈ ਦਿੱਕਤ ਨਹੀਂ। ਇਹ ਨੀਵੇਂ ਕਰਕੇ ਆ ਗਿਆ ਇਹਦੇ ਚ, ਅਦਰਵਾਈਜ਼ ਹਜੇ ਉਹੀ ਜੀ ਕੋਈ ਕੰਡੀਸ਼ਨ ਨਹੀਂ ਵੀ ਬਾਹਰ ਆ ਕੇ ਕੋਈ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਆ ਵੀ ਪੈਨਿਕ ਨਾ ਕਰੋ, ਕੋਈ ਪੈਨਿਕ ਹਜੇ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੀ। ਕੋਈ ਦਰਿਆ ਦੇ ਬਾਹਰ ਫਲੱਡ ਲਾਈਕ ਸਿਚੁਏਸ਼ਨ ਨਹੀਂ ਹੈਗੀ, ਦਰਿਆ ਦੇ ਅੰਦਰ ਜ਼ਰੂਰ ਮਤਲਬ ਪਾਣੀ ਕਾਫੀ ਹੈਗਾ ਤੇ ਉਹ ਚਲੋ ਉਹ ਤਾਂ ਹੁਣ ਸੀਜ਼ਨ ਹੀ ਆ, ਉਹਦੇ ਤੇ ਤਾਂ ਹੈਗੀ ਹੈ।